ਦੇਸ਼ ਵਿਦੇਸ਼ ਦੇ ਵਿੱਚ ਵਸ ਰਹੀਆਂ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਔਰ ਅਤੀ ਸਤਿਕਾਰਯੋਗ ਗਿਆਨੀ ਸੁਖਵਿੰਦਰ ਸਿੰਘ, ਸਮੁੱਚੇ ਸਿੰਘ ਅਸੀਂ ਫਤਿਹ ਬੁਲਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੋਸ਼ਲ ਮੀਡੀਆ ਦੇ ਜ਼ਰੀਏ ਪਤਾ ਲੱਗਿਆ ਕਿ ਜਰਮਨ ਦੇ ਵਿੱਚ ਇੱਕ ਤਾਜ਼ੀ ਘਟਨਾ ਵਾਪਰੀ, ਜਿਸ ਵਿੱਚ ਭਾਈ ਪੰਥਪ੍ਰੀਤ ਜੀ, ਉਹਨਾਂ ਨੂੰ ਸਿੰਘਾਂ ਨੇ ਸਵਾਲ ਕਰਨ ਦੇ ਲਈ, ਜਵਾਬ ਮੰਗਣ ਦੇ ਲਈ ਸਿੰਘ ਉੱਥੇ ਪਹੁੰਚੇ ਸਨ। ਪਰ ਜੋ ਘਟਨਾ ਵਾਪਰੀ, ਉਹ ਘਟਨਾ ਨੂੰ ਜਦੋਂ ਦੇਖਿਆ ਅਸੀਂ ਤੇ ਮਨ ਬਹੁਤ ਜ਼ਿਆਦਾ ਦੁਖੀ ਹੋਇਆ। ਮੈਂ ਇੱਕ ਬੇਨਤੀ ਕਰ ਦੇਵਾਂ ਕਿ ਇਹਦਾ ਜ਼ਿੰਮੇਵਾਰ ਭਾਈ ਪੰਥਪ੍ਰੀਤ ਜੀ ਆ। ਉਹ ਕਿਉਂ? ਕਿਉਂਕਿ ਸੰਗਤ ਭਲੀ ਪ੍ਰਕਾਰ ਜਾਣਦੀ ਆ। ਸਭ ਤੋਂ ਪਹਿਲਾਂ ਇਹਨੇ ਚੈਲੰਜ ਕੀਤਾ ਸੀ ਕਿ ਮੇਰੇ ਨਾਲ ਵਿਚਾਰ ਕਰੋ। ਜਦੋਂ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ, ਜੋ ਬਹੁਤ ਹੀ ਸੁਲਝੇ ਹੋਏ ਵਿਦਵਾਨ ਨੇ, ਉਹਨਾਂ ਨੇ ਗ੍ਰੰਥਾਂ ਦਾ ਅਭਿਆਸ ਕੀਤਾ, ਵਿਚਾਰ ਕਰਨ ਦੇ ਲਈ ਆਪਣਾ ਕਾਰੋਬਾਰ ਛੱਡ ਕੇ ਜਰਮਨ ਪਹੁੰਚੇ। ਬਾਅਦ ਵਿੱਚ ਭਾਈ ਪੰਥਪ੍ਰੀਤ ਜੀ ਨੇ ਸਤਿਕਾਰਯੋਗ ਬੀਬੀ ਗਗਨਦੀਪ ਕੌਰ ਉਹਦਾ ਸਹਾਰਾ ਲਿਆ। ਭਾਈ ਗੁਰਪ੍ਰੀਤ ਸਿੰਘ ਜੀ ਦੇ ਵਿਰੁੱਧ ਕੂੜ ਬੋਲਿਆ ਗਿਆ। ਭਾਈ ਗੁਰਪ੍ਰੀਤ ਸਿੰਘ ਜੀ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਬੜੇ ਸਤਿਕਾਰਯੋਗ ਸਿੰਘ ਨੇ। ਉਹ ਕਿਸੇ ਦੇ ਵੀ ਵਿਰੁੱਧ ਕੋਈ ਅਪਸ਼ਬਦ, ਅਪਬੋਲ ਨਹੀਂ ਬੋਲਦੇ, ਪਰ ਜੋ ਕੁਝ ਇਹ ਮੀਡੀਆ ਦੇ ਜ਼ਰੀਆ ਬੋਲਦੇ ਨੇ ਭਾਈ ਪੰਥਪ੍ਰੀਤ ਜੀ ਨੇ, ਜਾਂ ਸਰਬਜੀਤ ਧੁੰਦਾ ਹੈ ਜਾਂ ਦਰਸ਼ਨ ਰੋਗੀ ਆ, ਇਹ ਗੁਰੂ ਸਾਹਿਬ ਦੇ ਵਿਰੁੱਧ ਬੋਲਦੇ ਨੇ, ਗੁਰੂ ਇਤਿਹਾਸ ਦੇ ਵਿਰੁੱਧ ਬੋਲਦੇ ਨੇ। ਉਦੋਂ ਤਾਂ ਗੁਰੂ ਕੇ ਪਿਆਰੋ ਇਹਨਾਂ ਦੇ ਜਿਹੜੇ ਸਪੋਰਟਰ ਨੇ ਉਹਨਾਂ ਨੂੰ ਦੁੱਖ ਨਹੀਂ ਲੱਗਦਾਗਾ, ਪਰ ਜਿਸ ਵੇਲੇ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ ਜੀ ਭਾਈ ਪੰਥਪ੍ਰੀਤ ਜੀ ਦਾ ਚੈਲੰਜ ਕਬੂਲ ਕਰਕੇ ਆਪਣਾ ਕਾਰੋਬਾਰ ਛੱਡ ਕੇ ਜਰਮਨ ਪਹੁੰਚੇ ਵਿਚਾਰ ਕਰਨ ਦੇ ਲਈ, ਦਾਸ ਦੀ ਉੱਥੋਂ ਦੇ ਸਿੰਘਾਂ ਨਾਲ ਗੱਲਬਾਤ ਵੀ ਹੋਈ। ਉੱਥੇ ਇਹਨੇ ਕੋਈ ਵੀ ਵਿਚਾਰ ਨਹੀਂ ਕੀਤੀ ਗਈ, ਵਿਚਾਰ ਕਰਨ ਤੋਂ ਡਰ ਗਿਆ, ਭਾਵ ਕਿ ਲੁਕ ਗਿਆ। ਇਹ ਕੋਈ ਇੱਕ ਦਫਾ ਨਹੀਂ, ਪਹਿਲਾਂ ਵੀ ਕਈ ਵਾਰ ਹੋ ਚੁੱਕਿਆ, ਇਹ ਵਿਚਾਰ ਨਹੀਂ ਕਰ ਸਕਦੇ। ਇੱਥੇ ਮੈਂ ਇੱਕ ਬੇਨਤੀ ਕਰਾਂ ਕਿ ਪੂਰੇ ਸਿੱਖ ਜਗਤ ਦੇ ਵਿੱਚ ਅੱਜ ਸਿੱਖਾਂ ਦੇ ਉੱਪਰ ਇਸ ਗੱਲ ਤੇ ਜਿਹੜੇ ਹੋਰ ਲੋਕ ਨੇ, ਹੋਰ ਧਰਮਾਂ ਦੇ ਲੋਕ ਨੇ, ਉਹ ਹਾਸਾ ਮਖੌਲ ਕਰ ਰਹੇ ਨੇ ਕਿ ਸਿੱਖਾਂ ਦੀਆਂ ਪੱਗਾਂ ਲਹਿ ਰਹੀਆਂ ਹਨ। ਮੈਂ ਨਿਮਰਤਾ ਸਹਿਤ ਬੇਨਤੀ ਕਰ ਰਿਹਾ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਔਰ ਨੌਜਵਾਨ ਵੀਰਾਂ ਨੂੰ ਕਿ ਨੌਜਵਾਨ ਵੀਰੋ, ਹੁਣ ਤੇ ਸੁਚੇਤ ਹੋ ਜਾਵੋ। ਹੁਣ ਤੇ ਤੁਸੀਂ ਭਲੀ ਪ੍ਰਕਾਰ ਜਾਣ ਚੁੱਕੇ ਹੋ ਵੀ ਜਿੱਥੇ ਵੀ ਅਸੀਂ ਵਿਚਾਰ ਕਰਨ ਲਈ ਜਾਂਦੇ ਹਾਂ, ਇਹ ਵਿਚਾਰ ਨਹੀਂ ਕਰਦੇਗੇ। ਔਰ ਜੋ ਜਰਮਨ ਦੇ ਵਿੱਚ ਘਟਨਾ ਵਾਪਰੀ, ਉਹਦੇ ਨਾਲ ਸਾਡੇ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ। ਭਾਵੇਂ ਕਿ ਜਰਮਨ ਦੀ ਸੰਗਤ ਬਹੁਤ ਹੀ ਸਤਿਕਾਰਯੋਗ, ਉਹਨਾਂ ਨੂੰ ਪਤਾ ਕਿ ਗੁਰੂ ਸਿਧਾਂਤ ਦੇ ਵਿਰੁੱਧ, ਗੁਰਬਾਣੀ ਦੇ ਵਿਰੁੱਧ ਔਰ ਗੁਰੂ ਕੁਰਹਿਤ ਗੁਰੂ ਮਰਯਾਦਾ ਦੇ ਵਿਰੁੱਧ ਕੌਣ ਬੋਲਦਾ, ਉਹ ਭਲੀ ਪ੍ਰਕਾਰ ਜਾਣੂ ਆ। ਪਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉੱਥੇ ਸਿੰਘ ਪਹੁੰਚੇ ਸਨ। ਭਾਈ ਪੰਥਪ੍ਰੀਤ ਜੀ ਨੇ ਵਿਚਾਰ ਨਹੀਂ ਕੀਤੀ ਗਈ, ਪੱਗਾਂ ਲੱਥੀਆਂ। ਜਿਹੜੀਆਂ ਪੱਗਾਂ ਲੱਥੀਆਂ ਨੇ, ਉਹਦਾ ਜ਼ਿੰਮੇਵਾਰ ਭਾਈ ਪੰਥਪ੍ਰੀਤ ਜੀ ਆ। ਕਿਉਂ? ਕਿਉਂਕਿ ਪਹਿਲਾਂ ਚੈਲੰਜ ਕਰਦਾ ਤੇ ਬਾਅਦ ਵਿੱਚ ਵਿਚਾਰ ਕਰਨ ਲਈ ਬੈਠਦਾ ਨਹੀਂਗਾ। ਔਰ ਮੈਂ ਬੇਨਤੀ ਕਰਾਂ ਕਿ ਸਾਡੇ ਸਿੱਖਾਂ ਦਾ ਇੱਕ ਮਜ਼ਾਕ ਬਣਦਾ ਜਾ ਰਿਹਾ। ਮਜ਼ਾਕ ਬਣਾਉਣ ਦੇ ਵਿੱਚ ਇਹ ਲੋਕ ਦੋਸ਼ੀ ਹਨ। ਦੋਸ਼ੀ ਕਿਉਂ ਆ? ਕਿਉਂਕਿ ਆਪ ਸਮਾਂ ਦੇ ਕੇ ਇਹ ਵਿਚਾਰ ਨਹੀਂ ਕਰਦੇਗੇ। ਤੁਸੀਂ ਇਹ ਨਾ ਸਮਝਿਓ ਕਿ ਭਾਈ ਪੰਥਪ੍ਰੀਤ ਜੀ ਜਾਂ ਇਹਦੇ ਨਾਲ ਜਿਹੜੀ ਹੋਰ ਚੌਂਕੜੀ ਆ ਉਹ ਦੁਖੀ ਹੋਵੇਗੀ, ਨਹੀਂ, ਉਹ ਪੂਰੇ ਖੁਸ਼ ਹੋਏ ਆ ਇਸ ਸਮੇਂ, ਕਿਉਂਕਿ ਜਿਨ੍ਹਾਂ ਨੇ ਇਹ ਬੰਦੇ ਛੱਡੇ ਆ ਉਹਨਾਂ ਦਾ ਮੁੱਖ ਕੰਮ ਇਹੀ ਆ ਕਿ ਸਿੱਖ ਜਗਤ ਨੂੰ ਸੰਸਾਰ ਦੇ ਵਿੱਚ ਗੰਦਿਆਂ ਕੀਤਾ ਜਾਵੇ। ਅੱਜ ਦਸਤਾਰਾਂ ਲਹੀਆਂ ਨੇ, ਸਿੰਘਾਂ ਨੇ ਤੇ ਵਿਰੋਧ ਕਰਨਾ ਹੀ ਕਰਨਾ, ਕਿਉਂਕਿ ਮਹਾਰਾਜ ਦੇ ਬਚਨ ਆ, ਗੁਰ ਕੀ ਨਿੰਦਾ ਸੁਣੈ ਨਾ ਕਾਨ, ਭੇਟਾ ਸੰਗ ਕਰੈ ਕਿਰਪਾਨ। ਉਹ ਗੁਰੂ ਦੀ ਨਿੰਦਿਆ ਸੁਣ ਨਹੀਂ ਸਕਦੇਗੇ। ਉਹਨਾਂ ਨੇ ਹਕੀਕਤ ਰੂਪ ਦੇ ਵਿੱਚ ਜਾ ਕੇ ਭਾਈ ਪੰਥਪ੍ਰੀਤ ਜੀ ਦਾ ਵਿਰੋਧ ਕੀਤਾ, ਪਰ ਦਸਤਾਰਾਂ ਜ਼ਰੂਰ ਲਹੀਆਂ, ਪਰ ਸਿੱਖੀ ਦਾ ਇੱਕ ਮਜ਼ਾਕ ਬਣਿਆ, ਸਿੰਘਾਂ ਦਾ ਇੱਕ ਮਜ਼ਾਕ ਬਣਿਆ। ਤੇ ਜਿਹੜੇ ਦੂਸਰੇ ਧਰਮਾਂ ਵਾਲੇ ਆ ਜਾਂ ਵਿਦੇਸ਼ਾਂ ਦੇ ਵਿੱਚ ਉੱਥੋਂ ਦੀਆਂ ਸਰਕਾਰਾਂ ਨੇ, ਉਹ ਕੀ ਸੋਚਦੀਆਂ ਹੋਣਗੀਆਂ ਕਿ ਇਹ ਆਪਸ ਦੇ ਵਿੱਚ ਹੀ ਲੜ ਰਹੇ ਨੇ, ਆਪਸ ਦੇ ਵਿੱਚ ਹੀ ਝਗੜ ਰਹੇ ਨੇ। ਉਹਨਾਂ ਦੇ ਮੁੱਖ ਦੋਸ਼ੀ ਇਹੀ ਬੰਦੇ ਆ, ਵਿਚਾਰ ਕਰਨ ਲਈ ਬੈਠਦੇ ਨਹੀਂ। ਇਹਨਾਂ ਦਾ ਮੁੱਖ ਕਾਰਨ ਇਹੀ ਆ ਕਿ ਆਪਾਂ ਇੱਕ ਵਾਰੀ ਸੱਦਾ ਦੇ ਦਿਆ ਕਰਾਂਗੇ, ਬਾਅਦ ਵਿੱਚ ਸੰਗਤ ਆਇਆ ਕਰੇਗੀ, ਪੱਗਾਂ ਲਹਿਣਗੀਆਂ, ਦਸਤਾਰਾਂ ਲਹਿਣਗੀਆਂ ਤੇ ਸਿੱਖੀ ਦਾ ਮਜ਼ਾਕ ਬਣੇਗਾ। ਔਰ ਗੁਰੂ ਪਿਆਰਿਓ, ਭਾਈ ਪੰਥਪ੍ਰੀਤ ਦੇ ਸਮੇਤ ਜਿਹੜੀ ਇਹ ਚੌਂਕੜੀ ਆ, ਇਸ ਸਮੇਂ ਪੂਰੇ ਮਨ ਵਿੱਚ ਖੁਸ਼ ਨੇ।
ਇਹ ਨਾ ਸਮਝੋ ਕਿ ਇਹ ਦੁਖੀ ਆ, ਦੁੱਖ ਉਹਨਾਂ ਵੀਰਾਂ ਨੂੰ ਆ ਜਿਹੜੇ ਵੀਰ ਇਸ ਗੱਲ ਨੂੰ ਸਮਝਦੇ ਆ ਕਿ ਸਿੱਖੀ ਦਾ ਇੱਕ ਮਜ਼ਾਕ ਬਣ ਰਿਹਾ, ਸਿੰਘ ਆਪਸ ਸਮੇਂ ਦਸਤਾਰਾਂ ਲਾਹ ਰਹੇ ਨੇ। ਸੋ ਮੈਂ ਸਿਮਰਤਾ ਸਹਿਤ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਇਹ ਵੀਡੀਓ ਦੇ ਜ਼ਰੀਏ ਕਿ ਇੱਕ ਵਾਰੀ ਨਹੀਂ ਕਈ ਦਫਾ ਸਤਿਕਾਰਯੋਗ ਗਿਆਨੀ ਸੁਖਵਿੰਦਰ ਸਿੰਘ ਜੀ ਵੀ ਬੈਠੇ ਆ, ਹੋਰ ਸਤਿਕਾਰਯੋਗ ਸਿੰਘਾਂ ਨੇ ਇਹਨੂੰ ਵਿਚਾਰ ਕਰਨ ਦੇ ਲਈ ਬੇਨਤੀ ਦੇ ਅਸੀਂ ਰੂਪ ਦੇ ਵਿੱਚ ਕਿਹਾ ਸੀਗਾ, ਪਰ ਇਹ ਵਿਚਾਰ ਕਰਨ ਦੇ ਲਈ ਨਾ ਪਹੁੰਚਿਆ, ਨਾ ਇਹਨੇ ਪਹੁੰਚਣਾ। ਇਹਦਾ ਜਿਹੜਾ ਮੁੱਖ ਕਾਰਨ ਆ, ਭਾਈ ਪੰਥਪ੍ਰੀਤ ਜੀ ਹੋਏ, ਸਰਬਜੀਤ ਧੁੰਦਾ ਹੋਇਆ, ਇੰਦਰਜੀਤ ਘੱਗਾ ਹੋਇਆ, ਦਰਸ਼ਨ ਰੋਗੀ ਹੋਇਆ, ਜਾਂ ਜਿਹੜੇ ਆ ਇਹਨਾਂ ਤੋਂ ਛੋਟੇ ਆ ਆ ਸਤਿਕਾਰਯੋਗ ਬੀਬੀ ਗਗਨਦੀਪ ਕੌਰ ਢਪਾਲੀ ਹੁਰੀ, ਇਹਨਾਂ ਨੇ ਕੋਈ ਗ੍ਰੰਥ ਨਹੀਂ ਪੜ੍ਹਿਆ। ਤੇ ਗੁਰੂ ਕੇ ਪਿਆਰਿਓ, ਚੈਲੰਜ ਉਹਨਾਂ ਨੂੰ ਕਰਦੇ ਆ ਜਿਨ੍ਹਾਂ ਨੇ ਇੰਨੇ ਗ੍ਰੰਥ ਪੜ੍ਹੇ ਨੇ। ਇਹਨਾਂ ਦਾ ਮੁੱਖ ਕਾਰਨ ਆ ਕਿ ਸਿੱਖੀ ਦੇ ਵਿੱਚ ਆਪਸ ਦੇ ਵਿੱਚ ਲੜਾਵੋ ਇਹਨਾਂ ਨੂੰ, ਤੇ ਜਦੋਂ ਇਹ ਲੜਨਗੇ ਦਸਤਾਰਾਂ ਤੇ ਪੱਗਾਂ ਲਹਿਣਗੀਆਂ, ਸਿੱਖੀ ਦਾ ਮਜ਼ਾਕ ਬਣੇਗਾ। ਮੈਂ ਇੱਕ ਬੇਨਤੀ ਕਰਦਾ, ਇਸ ਸਮੇਂ ਇਹ ਪੂਰੇ ਖੁਸ਼ ਨੇ, ਅੰਦਰੋਂ ਪੂਰੇ ਖੁਸ਼ ਨੇ, ਤੇ ਮੇਰੀ ਸਿਮਰਤਾ ਸਹਿਤ, ਸਾਡੀ ਸਿੰਘਾਂ ਦੀ ਸਿਮਰਤਾ ਸਹਿਤ, ਸਮੁੱਚੀਆਂ ਸੰਪਰਦਾਵਾਂ ਦਮਦਮੀ ਟਕਸਾਲ, ਅਸੀਂ ਸਿਮਰਤਾ ਸਹਿਤ ਬੇਨਤੀ ਕਰਦੇ ਹਾਂ ਸੰਗਤ ਨੂੰ, ਨੌਜਵਾਨਾਂ ਨੂੰ ਕਿ ਹਰ ਥਾਂ ਤੋਂ ਇਹ ਭੱਜਦੇ ਨੇ, ਵਿਚਾਰ ਕਰਦੇ ਨਹੀਂਗੇ। ਇਸ ਕਰਕੇ ਇਹਨਾਂ ਦਾ ਪੂਰਨ ਤੌਰ ਤੇ ਸਿੰਘੋ ਬਾਈਕਾਟ ਕਰ ਦੇਵੋ, ਨਹੀਂ ਤਾਂ ਇਸੇ ਤਰ੍ਹਾਂ ਇਹ ਸਿੱਖੀ ਦਾ ਮਜ਼ਾਕ ਬਣਾਉਂਦੇ ਰਹਿਣਗੇ। ਇਸ ਜਿਹੜੀ ਵੀਡੀਓ ਹੈ ਵੱਧ ਤੋਂ ਵੱਧ ਅੱਗੇ ਵਾਇਰਲ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।